ਮਾਝੇਵਾਲਾ ਸਾਹਿਬ ਦੇ ਰਾਹੂ ਰੋਡ ਤੇ ਸਥਿਤ ਖੰਡਾ ਚੌਂਕ ਦੇ ਵਿੱਚ ਮਾਨਯੋਗ ਸਖਸ਼ੀਤਾ ਦੇ ਵੱਲੋਂ ਚੌਂਕ ਦਾ ਸੁੰਦਰੀਕਰਨ ਕਰਨ ਦੇ ਲਈ ਉਦਘਾਟਨ ਕੀਤਾ ਗਿਆ ਇਸ ਉਦਘਾਟਨ ਦੌਰਾਨ ਰਾਜਨੀਤਿਕ ਤੇ ਧਾਰਮਿਕ ਸੰਸਥਾਵਾਂ ਨੇ ਹਿੱਸਾ ਲਿਆ ਤੇ ਅਰਦਾਸ ਤੋਂ ਬਾਅਦ ਨੀ ਪੱਥਰ ਰੱਖਿਆ ਗਿਆ ਦੱਸਦੇ ਯੇ ਕਿ ਹਲਕਾ ਵਿਧਾਇਕ ਜੁਤਾਰ ਸਿੰਘ ਧਿਆਲਪੁਰਾ ਤੇ ਨਗਰ ਕੌਂਸਲ ਦੇ ਪ੍ਰਧਾਨ ਸੋਨੂ ਕੁੰਦਰਾ ਦਾ ਇੱਕ ਇਹ ਹੈ ਕੀ ਸ਼ਹਿਰ ਮਾਝੀਵਾੜਾ ਸਾਹਮਣੂ ਮਾਝੀਵਾੜਾ ਸਹਾਬਿਕ ਸੁੰਦਰ ਨਗਰ ਬਣਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾਵੇਗੀ ਇਸ ਚੌਂਕ ਨੂੰ ਅੱਤੇ ਸੁੰਦਰ ਬਣਾਇਆ ਜਾਵੇਗਾ ਤੇ ਸ਼ਹਿਰ ਨੂੰ ਸੁੰਦਰ ਬਣਾਉਣ ਦੇ ਵਿੱਚ ਨਗਰ ਕੌਂਸਲ ਦੇ ਵੱਲੋਂ ਕੋਈ ਕਮੀ ਨਹੀਂ ਰੱਖੀ ਜਾਵੇਗੀ ਇਸ ਤੋਂ ਇਲਾਵਾ ਨਗਰ ਕੌਂਸਲ ਦੇ ਪ੍ਰਧਾਨ ਤੇ ਹਲਕਾ ਵਿਧਾਇਕ ਦਾ ਕੀ ਕੁਝ ਕਹਿਣਾ ਤੁਸੀਂ ਆਪ ਹੀ ਸੁਣ ਲਓ ਮਾਝੀਵਾੜਾ ਸਾਹਿਬ ਤੋਂ ਸੁੱਚਾ ਬੰਗੜ ਦਿਖਾਸ ਰਿਪੋਰਟ ਜਿਹੜਾ ਇਹ ਚੌਂਕ ਆ ਕੇ ਦੁਬਾਰਾ ਤਿਆਰ ਹੋ ਰਿਹਾ ਛੋਟਾ ਕੀਤਾ ਜਾ ਰਿਹਾ ਕਿੰਨੇ ਲਾਗਤ ਨਾਲ ਤਿਆਰ ਹੋਇਆ ਕਿੰਨੇ ਚਿਰ ਤਿਆਰ ਹੋ ਲਗਭਗ 12 ਲੱਖ ਰੁਪਏ ਦੇ ਇੱਕ ਉਹ ਕਰੀਬ ਕਿਸ ਤਰਹੀ ਹੈ ਜਿਹੜਾ ਇਹਦੇ ਉੱਪਰ ਲੱਗਣਾ ਤੇ ਜੋ ਇਹਦਾ ਸੁੰਦਰੀਕਰਨ ਆ ਉਹ ਬੜਾ ਕੀਤਾ ਜਾ ਰਿਹਾ ਤੇ ਬਾਬਾ ਜੀ ਉਹਨਾਂ ਦੇ ਹੱਥੋਂ ਅੱਜ ਇਹਦਾ ਨੀਂਹ ਪੁਰਖਾਇਆ ਤੇ ਬਹੁਤ ਜਲਦੀ ਜਿਨੀ ਸਾਡੀ ਇਹ ਕੌਮਾ ਬਣ ਕੇ ਤਿਆਰ ਹੋ ਜੂਗਾ ਇੱਕ ਜਿਹੜਾ ਚਰਨੀ ਕਮੇ ਰੋਡ ਹੈਗਾ ਆ ਚੱਕ ਚੌਂਕ ਤੋਂ ਲੈ ਕੇ ਕੋਤਵਾਰਾ ਸਾਹਿਬ ਨਾਲ ਕੋਰਡ ਆ ਤੇ ਉਹਦਾ ਟੈਂਡਰ ਕਦੋਂ ਤੋਂ ਲੱਗ ਜੇ ਬਹੁਤ ਸਿਤੀ ਐਸਟੀਮੇਟ ਲਾਉਣ ਨੂੰ ਕਹਤਾ ਜੀ ਸ਼ਾਇਦ ਲੱਗ ਵੀ ਗਿਆ ਹੋਵੇ ਉਹ ਨਾਲ ਦੀ ਨਾਲ ਆਪਾਂ ਤਿਆਰੀ ਕਰਵਾਉਣੀ ਆ ਉਹਦੀ ਤੇ ਸਾਨੂੰ ਇਹ ਆ ਵੀ ਜਿੰਨੀ ਵੀ ਛੇਤੀ ਸਾਨੂੰ ਪਤਾ ਮੇਨ ਕਾਰਨ ਹੈ ਕਿ ਵੀ ਸੜਕ ਉੱਤੇ ਖਰਾਬ ਤਾਂ ਹੁੰਦੀ ਆ ਉੱਤੇ ਜਿਹੜਾ ਬਰਸਾਤ ਦਾ ਪਾਣੀ ਆ ਉਹਦੀ ਮਾਰ ਵੱਡੀ ਮਾਰ ਪੈਂਦੀ ਆ ਤੇ ਇਸ ਕਰਕੇ ਸੀ ਉਹ ਨੂੰ ਹੋਰ ਜਿਹੜਾ ਬਣਾ ਰਹੇ ਆ ਸਾਰਾ ਇੰਟਰਲੌਕ ਦਾ ਬਣਾ ਕੇ ਵੀ ਤਾਂ ਜੋ ਜੋ ਪਾਣੀ ਆ ਪਾਣੀ ਦਾ ਵੀ ਠੀਕ ਪ੍ਰਬੰਧ ਕਰੂਗੇ ਵੀ ਤਾਂ ਨਾਲੋਂ ਦਿੱਕਤ ਨਾ ਆਵੇ ਤੇ ਬਹੁਤ ਛੇਤੀ ਇਹਨੂੰ ਅਸੀਂ ਤਿਆਰ ਕਰਵਾ ਦੂਗੇ ਇਹ ਸਾਰੇ ਚੌਂਕ ਦਾ ਕੰਮ ਹੈਗਾ ਹੈਗਾ ਇਹਦਾ 12 ਲੱਖ ਰੁਪਏ ਦੇ ਲਗਭਗ ਰੁਪਏ ਹੈ ਜਿਹੜਾ ਇਹ ਬੂਰ ਰੰਗੜਾ ਤੇ ਇਹ ਸ਼ੁਰੂਆਤ ਹੋ ਚੁੱਕੀ ਆ ਉਹਦੀ ਤੇ ਛੇਤੀ ਪੂਰਾ ਹੋ ਜੂਗਾ ਰਿੰਟ ਜੋਂ ਤੋਂ ਲਾਵਾ ਹੋਰ ਤੋਂਗਦਾ ਵੀ ਕੋਈ ਇੰਦਰੀ ਕਰਨ ਲੱਗੇ ਹਾਂ ਜੀ ਤੁਹਾਨੂੰ ਪਤਾ ਹੀ ਸਾਰੀ ਮੈਂ ਮੁਬਾਰਕਬਾਦਨਾ ਸਾਰੀ ਟੀਮ ਨੂੰ ਜਿੱਦਿ ਟੰਪਲਾਂ ਵੀ ਚਲੋ ਚਲੀ ਗਏ ਨੇ ਤੇ ਹੁਣ ਜਿੱਦੇ ਇਹ ਇਹਨਾਂ ਨੇ ਆਪਦਾ ਸੰਭਾਲਿਆ ਤੇ ਸਭ ਤੋਂ ਵੱਡੀ ਮਾਨ ਵਾਲੀ ਗੱਲ ਆ ਵੀ ਚਾਹ ਦੂਜੀ ਸਿਆਸੀ ਪਾਰਟੀਆਂ ਦੇ ਬੰਦੇ ਨੇ ਬੜਾ ਮਿਲ ਕੇ ਕੰਮ ਕਰਨ ਲੱਗੇ ਨੇ ਮੈਂ ਮਾਣ ਨਾਲ ਕਹਿ ਸਕਦਾ ਵੀ ਕੋਈ ਪੱਖਪਾਤ ਨਹੀਂ ਕਰਦੇ ਆਪਸੇ ਸਾਰੇ ਲੜਕੇ ਕੰਮ ਕਰਦੇ ਨੇ ਤੇ ਹੁਣਾ ਵੀ ਇਹੀ ਚਾਹੀਦਾ ਚਲੋ ਵੋਟਾਂ ਦੇ ਟਾਈਮ ਵੋਟਾਂ ਲਈ ਸਿਆਸਤ ਜਿਹੜੀ ਚਲਦੀ ਆ ਪਰ ਜਦੋਂ ਕੰਮ ਆ ਕੰਮ ਦੇ ਵਿੱਚ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ ਅਸੀਂ ਜਿੰਨੇ ਬਾਕੀ ਦੂਜੀਆਂ ਪਾਰਟੀਆਂ ਦੇ ਨੁਮਾਇੰਦੇ ਨੇ ਉਹਨਾਂ ਨੂੰ ਨਾਲ ਵਿੱਚ ਲੈ ਕੇ ਸਾਰੇ ਰਲ ਕੇ ਕੰਮ ਕਰਨ ਲੱਗੇ ਨੇ ਕਿ ਪਾਈਚਾਰਤ ਸਾਂਝਾ ਸਾਰੇ ਵਿਅਸਤੇ ਵਿੱਚ ਚਰਹਾ ਪਹਾੜਾ ਰੋਡ ਤੇ ਬਾਬਾ ਸਾਹਿਬ ਦਾ ਕੰਮ ਇਹ ਆਪਣਾ ਕੰਮ ਅਜੇ ਤੱਕ ਹੋਇਆ ਨਹੀਂ ਉਹਦੇ ਬਾਰੇ ਤੁਹਾਡਾ ਕੀ ਦੇਖੋ ਤੁਸੀਂ ਧਿਆਨ ਚ ਲੈਂਦੀ ਆ ਤੇ ਉਹਦੋਂ ਬੈਠ ਕੇ ਜੋ ਵੀ ਆ ਆਪਾਂ ਨਾਲ ਨਾਲ ਉਹਦੇ ਬਾਰੇ ਵੀ ਗੱਲ ਕਰੂਗੇ ਜੋ ਜੋ ਸਾਨੂੰ ਪਤਾ ਲੱਗੀਆਂ ਦਾ ਜੋ ਜੋ ਸਾਡੇ ਧਿਆਨ ਚ ਉਹ ਮੰਗਾ ਜੋ ਸ਼ਹਿਰ ਦੇ ਲਈ ਜ਼ਰੂਰੀ ਨੇ ਅਸੀਂ ਨਾਲ ਦੀ ਨਾਲ ਸਾਰੀ ਇਹ ਜਿਹੜੀ ਕਮੇਟੀ ਇਹ ਸਾਰੀ ਪੂਰਾ ਕਰ ਰਹੀ ਆ ਇਹਨੂੰ ਦੇਖ ਨੂੰ ਸੁੰਦਰ ਬਣਾਉਣ ਲਈ ਕਿੱਥਾ ਕਿੱਦਾ ਜਾ ਰਿਹਾ ਤੇ ਵਧੀਆ ਉਰਾਲਾ ਕੀਤਾ ਜਾ ਰਿਹਾ ਕਿੰਨੇ ਚਿਰ ਚੇ ਇਹ ਤਿਆਰ ਹੋ ਜਾਏਗਾ ਤੇ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਮਾ ਇਹਨੂੰ ਛੋਟਾ ਨਹੀਂ ਕੀਤਾ ਜਾ ਰਿਹਾ ਇਹਨੂੰ ਬਿਲਕੁਲ ਥੋੜਾ ਗਲਾਈ ਚ ਲਾਵਾਂਗੇ ਤੇ ਇਹਨੂੰ ਬਹੁਤ ਹੀ ਸੋਹਣਾ ਬਹੁਤ ਹੀ ਸਿੱਕਾ ਔਰ ਜੋ ਖਾਲਸਾ ਹੀ ਇੱਕ ਦਿੱਖ ਚਾਹੀਦੀ ਆ ਉਹ ਇਹਨੂੰ ਦੇਣ ਜਾ ਰਹੇ ਆ ਇਹਦਾ ਕੰਮ ਅੱਜ ਸਾਡੇ ਸਾਰੇ ਮਹਾਪੁਰਸ਼ਾਂ ਨੇ ਆਪਣੇ ਹੱਥੀਂ ਇਹਨੂੰ ਇੱਥੇ ਰੱਖਤਾ ਸੋ ਅੱਜ ਇਹਦਾ ਜੋ ਕੰਮ ਸੀਗਾ ਇਹ ਅਸੀਂ ਸ਼ੁਰੂ ਕਰਦੇ ਤੇ ਹੋਰ ਕੀ ਉਪਰਾਲੇ ਕੀਤੇ ਜਾ ਰਹੇ ਆ ਤੁਹਾਡੇ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਆ ਵੀ ਸ਼ਹਿਰ ਦੀ ਦੇਖਣ ਨੂੰ ਸੁੰਦਰ ਬਣਾਇਆ ਜਾਵੇ ਹੋਰ ਇਸ ਤਰ੍ਹਾਂ ਦੇ ਕੀ ਉਪਰਾਲੇ ਕੀਤੇ ਜਾ ਰਹੇ ਆ ਸ਼ਹਿਰ ਲਗਾਤਾਰ ਜੇ ਮੈਂ કહਾਂ ਵੀ ਕਿੰਨੇ ਕੰਮ ਕਰਨੇ ਆ ਮੈਂ ਦੱਸਾਂ ਨਹੀਂ ਸਕਦਾ ਕਿਉਂਕਿ ਉਹ ਮੇਰਾ ਜਜ਼ਬਾ ਵਾ ਗੁਰੂ ਦਾ ਅਸ਼ੀਰਵਾਦ ਆ ਸੋ ਮਨ ਦੇ ਵਿੱਚ ਜੋ ਇੱਕ ਗੱਲ ਲੈ ਕੇ ਚੱਲੇ ਆ ਵੀ ਗੁਰੂ ਮਨ ਦੇ ਵਿੱਚ ਇੱਕ ਲੈ ਕੇ ਚੱਲੇ ਆ ਕਿ ਅਸੀਂ ਵੀ ਅਸੀਂ ਗੁਰੂ ਦੀ ਨਗਰੀ ਨੂੰ ਗੁਰੂ ਦੀ ਨਗਰੀ ਬਣਾਉਣਾ ਸੋ ਜੋ ਇਹ ਉਪਰਾਲਾ ਅਸੀਂ ਅੱਜ ਸ਼ੁਰੂ ਕੀਤਾ ਮਾਨ ਜੋ ਗਲ ਕਬ ਦਾਾਇਕ ਦੀ ਰਹਿਨਮਾਈ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮਾਛੀਵਾੜਾ ਸਾਹਿਬ ਨੂੰ ਅਸੀਂ ਇਤਿਹਾਸਕ ਨਗਰੀ ਜੋ ਇਹ ਕਹੀ ਜਾਂਦੀ ਆ ਤਾਂ ਅਸੀਂ ਇਹਨੂੰ ਬਿਲਕੁਲ ਇਤਿਹਾਸਕ ਨਗਰੀ ਬਣਾਵਾਂਗੇ ਗੁਰੂ ਘਰ ਦੇ ਕੋਲ ਜਾਂਦੀ ਰਾਹ ਨੂੰ ਬਣਾਉਣਾ ਉੱਥੇ ਅਸੀਂ ਲਾਈਟਾਂ ਲਾਉਣੀਆਂ ਨੇ ਜਿਵੇਂ ਕਿ ਹੈਰੀਟੇਜ ਲਾਈਟਾਂ ਤੁਸੀਂ ਦੇਖਿਆ ਚਮਕੌਰ ਸਾਹਿਬ ਲੱਗੀਆਂ ਨੇ ਕਲਰ ਉੱਥੇ ਅਸੀਂ ਟਾਇਲ ਲਾ ਕੇ ਇੰਟਰਲੌਕ ਲਾਵਾਂਗੇ ਸੌਣ ਵਾਲੇ ਦਿਨਾਂ ਵਿੱਚ ਸ਼ਹਿਰ ਦੀ ਦੇਖ ਬਰਲੇ ਚ ਅਸੀਂ ਕੋਈ ਕਦਰ ਕੋਈ ਕਦਰ ਨਹੀਂ ਜੇ ਚੌਕ ਦੀ ਦੇਖ ਕਿਸ ਤਰ੍ਹਾਂ ਦੀ ਹੋਊਗੀ ਕੀ ਇਸ ਚੌਕ ਦੀ ਦੇ ਇੱਕ ਬਲੱਖਣੀ ਹੋਊਗੀ ਜੀ ਜਿਹੜਾ ਤੁਸੀਂ ਦੇਖ ਰਹੇ ਹੋ ਅੱਜ ਮੂਰਤ ਕੀਤਾ ਪ੍ਰਾਣੀ ਇੱਟਾਂ ਦਾ ਇੱਕ ਛੋਟਾ ਗੇਟ ਬਣੂਗਾ ਗੇਟ ਦੇ ਉੱਪਰ ਖੰਡਾ ਸਾਹਿਬ ਰੱਖਾਂਗੇ ਉਹਨੂੰ ਸ਼ੀਸ਼ੇ ਨਾਲ ਕਵਰ ਕਰਾਂਗੇ ਸਾਈਡਾਂ ਤੇ ਫੁਆਰੇ ਲਾਵਾਂਗੇ ਔਰ ਲਾਈਟਾਂ ਲੱਗਣਗੀਆਂ ਤੁਸੀਂ ਤਿਆਰ ਹੋ ਲੈਂਦੇ ਤੁਸੀਂ ਆਪ ਕਹੋਗੇ ਕਿ ਹਾਂ ਮਾਛੀਵੜੇ ਸਾਹਿਬ ਵਰਗਾ ਚੌਕ ਕਿਤੇ ਵੀ ਚੌਕ ਨੂੰ ਕਿੰਨੇ ਕ ਸਮੇਂ ਦੇ ਵਿੱਚ ਤਿਆਰ ਹੋਏ ਇਹ ਮੇਰੇ ਖਿਆਲ ਦੋ ਤੋਂ 2.5 ਮਹੀਨੇ ਦੋ ਮਹੀਨੇ ਦਾ ਆਰਾਮ ਨਾਲ ਲੱਗਣਗੇ ਕੋਈ ਛੋਟੀ ਇੱਟ ਦਾ ਕੰਮ ਆ ਤੁਸੀਂ ਦੇਖ ਰਹੇ ਹੋ ਜਿੰਨਾ ਸਾਈਡਾਂ ਤੋਂ ਬਾਹਰੋਂ ਗੋਲ ਚੌਕ ਆ ਅਸੀਂ ਇਹਨੂੰ ਵੀ ਛੋਟੀ ਇੱਟ ਲਾ ਕੇ ਇਹਨੂੰ ਵੀ ਛੋਟੀ ਇੱਟ ਲਾ ਕੇ ਅਸੀਂ ਇੱਕ ਪ੍ਰਾਚਨ ਇਤਿਹਾਸ ਆ ਜੋ ਸਾਡਾ ਛੋਟੀਆਂ ਇੱਟਾਂ ਦੇ ਨਾਲ ਅਸੀਂ ਉਹਨੂੰ ਬਿਲਕੁਲ ਜਿੰਦਾ ਰੱਖਾਂਗੇ ਸੋ ਚੌਕ ਨੂੰ ਬਹੁਤ ਸੋਹਣਾ ਚੌਕ ਬਣਾਵਾਂਗੇ ਇਸ ਤੋਂ ਇਲਾਵਾ ਹੋਰ ਚੌਕ ਵੀ ਕੋਈ ਕਰੋਗੇ ਰ ਸਭ ਤੋਂ ਪਹਿਲਾਂ ਤਾਂ ਜੋ ਸਾਡੀ ਐਂਟਰੈਂਸ ਆ ਜੋ ਸਾਡਾ ਖਾਲਸਾ ਚੌਂਕ ਨੂੰ ਅਸੀਂ ਬਣਾਉਣ ਤੋਂ ਬਾਅਦ ਹੋਰ ਬਹੁਤ ਕੰਮ ਨੇ ਤੇ ਪ੍ਰਮਾਤਮਾ ਨੇ ਜੀ ਇਸੇ ਤਰ੍ਹਾਂ ਹਿੰਮਤ ਬਖਸ਼ੀ ਤਾਂ ਆਉਣ ਵਾਲੇ ਦਿਨਾਂ ਵਿੱਚ ਹੋਰ ਚੌਂਕਾਂ ਨੂੰ ਵੀ ਸੋਨਾ ਬਣਾਵਾਂਗੇ ਸਾੜਾ ਰੋਡ ਤੇ ਬਾਬਾ ਸਾਹਿਬ ਚੌਂਕ ਵੀ ਆ ਜੀ ਬਿਲਕੁਲ ਉਹਦੇ ਬਾਰੇ ਅਸੀਂ ਤਜਵੀਜ਼ ਤਿਆਰ ਕਰ ਚੁੱਕੇ ਆ ਜੀ ਆਉਣ ਵਾਲੀ ਮੀਟਿੰਗ ਦੇ ਵਿੱਚ ਪਾਸ ਕਰਕੇ ਉਹਨੂੰ ਚੌਂਕ ਨੂੰ ਵੱਡਾ ਕਰਾਂਗੇ ਔਰ ਜਿਸ ਤਰ੍ਹਾਂ ਅਸੀਂ ਇਸ ਚੌਂਕ ਨੂੰ ਸੋਨਾ ਬਣਾਣਾ ਉਸੇ ਤਰ੍ਹਾਂ ਉਸੇ ਚੌਂਕ ਨੂੰ ਵੀ ਬਣਾਵਾਂਗੇ ਕੋਈ ਹੁਣ ਸ਼ਹਿਰ ਨਿਵਾਸੀ ਕੋਈ ਮੀਨ ਸ਼ਹਿਰ ਨਿਵਾਸੀ ਉਹਨੂੰ ਬੇਨਤੀ ਆ ਕਿ ਅਸੀਂ ਜਿਵੇਂ ਬੂਟੇ ਲਗਾ ਰਹੇ ਹਾਂ ਰੋਜ਼ 2-4 ਬੂਟੇ ਸ਼ਰਾਰਤੀ ਲੋਕ ਤੋੜ ਦਿੰਦੇ ਨੇ ਸਹੀ ਬੇਨਤੀ ਕਰਦੇ ਆ ਵੀ ਸਾਨੂੰ ਵੀਡੀਓ ਭੇਜਣ ਨਾਲੋਂ ਉਹਨਾਂ ਨੂੰ ਜਰੂਰ ਰੋਕੋ ਸ਼ਹਿਰ ਨੂੰ ਸਾਫ਼ ਰੱਖੋ ਫੇਰ ਮੈਂ ਇੱਕ ਬੇਨਤੀ ਕਰੂੰਗਾ ਕਿ ਜੋ ਸਾਡੇ ਕੂੜੇ ਵਾਲੇ ਨੇ ਉਹਨਾਂ ਨਾਲ ਸਹਿਯੋਗ ਜਰੂਰ ਕਰੋ ਕਿਉਂਕਿ ਸ਼ਹਿਰ ਨੂੰ ਚਲਾਉਣ ਦੇ ਵਿੱਚ ਸਾਡੇ ਨਾਲ ਨਾਲ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਸੌਣ ਵਾਲੇ ਦਿਨਾਂ ਦੇ ਵਿੱਚ ਬੇਨਤੀ ਕਰਦੇ ਆ ਕਿ ਸਾਡਾ ਸਹਿਯੋਗ ਦਿਓ ਸ਼ਹਿਰ ਨੂੰ ਹੋਰ ਸੁਹਣਾ ਬਣਾਈਏ ਮਰਦਾਨੀ ਪਾਰਕਿੰਗਾਂ ਨੂੰ ਲੈ ਕੇ ਵੀ ਤੁਸੀਂ ਕੁਝ ਜਗ੍ਹਾ ਖਾਲੀ ਕਰਵਾਈਆਂ ਜੀ ਜਾਂ ਇੱਥੇ ਹਮੇਸ਼ਾ ਉਹ ਬਿਲਕੁਲ ਬਿਲਕੁਲ ਨਾ ਜੀ ਉਹ ਥੋੜਾ ਜਿਹਾ ਸਾਡੀ ਸੀ ਵੀ ਚੌਂਕ ਨੂੰ ਜੇ ਅਸੀਂ ਜੇ ਸਿੱਕ ਤੇਰਾ ਮੁੱਦਰ ਕੰਮ ਸ਼ੁਰੂ ਕਰਤਾ ਸਾਨੂੰ ਦਿੱਕਤ ਨਾ ਆ ਜਵੇ ਜਿਵੇਂ ਸ਼ਹਿਰ ਦਾ ਚੌਂਕ ਸੋਨਾ ਬਨਣਾ ਤੇ ਤੁਸੀਂ ਦੇਖਿਓ ਸੀ ਸਾਰਾ ਪਾਸਾ ਸਾਫ਼ ਕਰਵਾ ਲਿਆ ਇੱਕ ਪ੍ਰਧਾਨ ਜੀ ਹੋਰ ਹੁਣ ਤਿਹਾੜ ਸ਼ੁਰੂ ਹੋ ਰਹੇ ਆ ਸ਼ਹਿਰ ਦੇ ਵਿੱਚ ਜ਼ਿਆਦਾਤਰ ਭੀੜ ਇਕੱਠੀ ਹੋ ਜਾਂਦੀ ਹੈ ਤੇ ਗੱਡੀਆਂ ਲਈ ਹੁਣ ਪ੍ਰਬੰਧ ਕਿਤੇ ਜਾਣਗੇ ਅਸੀਂ ਬਿਲਕੁਲ ਜੀ ਅਸੀਂ ਬਿਲਕੁਲ ਹੁਣ ਤਿਹਾੜਾਂ ਦੇ ਮੱਦੇ ਨਜ਼ਰ ਬਾਜ਼ਾਰ ਵਾਲਿਆਂ ਨਾਲ ਮੀਟਿੰਗ ਕਰਕੇ ਆਰਜੀ ਤੌਰ ਤੇ ਪਾਰਕਿੰਗ ਜੋ ਚਲਾ ਦਾਂਗੇ ਜੋ ਕਿ ਫ੍ਰੀ ਚੱਲੂਗੀ ਦੇਖੋ ਹੁਣ ਤਿਹਾੜਾਂ ਦੇ ਸੀਜ਼ਨ ਆ ਬਾਜ਼ਾਰ ਦੁਕਾਨਦਾਰਾਂ ਨੇ ਵੀ ਮਾੜਾ ਮੋਟਾ ਸਮਾਨ ਬਾਹਰ ਲਾ ਤਿਹਾਰਾਂ ਦੇ ਸੀਜ਼ਨ 'ਚ ਅਸੀਂ ਆਪਣੇ ਭਾਈਚਾਰੇ ਨੂੰ ਤੰਗ ਨਹੀਂ ਕਰ ਸਕਦੇ ਕਿਉਂਕਿ ਇਹੀ 5-7 ਦਿਨ ਹੁੰਦੇ ਆ ਕੰਮ ਦੇ ਇਹਦਾ ਇਹ ਮਤਲਬ ਨਹੀਂ ਕਿ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਸਮਾਨ ਬਾਹਰ ਕੱਢੋ ਜਦੋਂ ਤਿਹਾਰ ਨੇ 2-3 ਦਿਨ ਮਜਬੂਰੀ ਆ ਅਸੀਂ ਉਹਨਾਂ ਦਿਨਾਂ ਨੂੰ ਸਮਝਦੇ ਆ ਸੋ ਅਸੀਂ ਥੋੜੇ ਦਿਨਾਂ ਚ ਚੌਂਕ ਦੀ ਤਿਆਰੀ ਦੇ ਨਾਲ-ਨਾਲ ਬਿਲਕੁਲ ਆਰਦੀ ਪਾਰਕਿੰਗ ਚਲਵਾ ਦਾਂਗੇ ਤਿਹਾਰਾਂ ਦੇ ਦਿਨਾਂ 'ਚ ਢਿੱਲੀ ਪੱਟੀ ਦੇ ਬਈ ਥੋੜਾ ਤੁਹਾਡਾ ਖਾਬ ਖਾਣ ਹੋ ਗਿਆ ਤੇ ਕਹਿਣਾ ਮਤਲਬ ਵੀ ਰੇੜੀ ਫੜੀਆਂ ਵਾਲੇ ਅੰਦਰ ਚੱਲ ਜਾਂਦੇ ਉਹਦੇ ਮੇਰਾ ਖਿਆਲ ਆ ਵੀ ਤੁਸੀਂ ਸ਼ਾਮ ਨੂੰ ਢੇੜਾ ਲਾਉਂਗੇ ਤਾਂ ਪੀਲੀ ਪੱਟੀ ਦਾ ਖੌਫ ਤਾਂ ਮੇਰਾ خیال ਜਿੰਨਾ ਚਿਰ ਮੈਂ ਕੁਰਸੀ ਤੇ ਬੈਠੂ ਐ ਇਦਾਂ ਹੀ ਰਹੂਗਾ। ਹੁਣ ਜਿਹੜੇ ਰੇੜੀਆਂ ਵਾਲੇ ਕੋਈ ਘੁੰਮ ਕੇ ਆ ਜਾਂਦੇ ਨੇ, ਕੁਝ ਬੰਦੇ ਨੇ ਜਿਨ੍ਹਾਂ ਨੂੰ ਐ ਲੱਗਦਾ ਕਿ ਅਸੀਂ ਪਤਾ ਨਹੀਂ ਕਿਹਦੇ ਲਈ ਕੰਮ ਕਰ ਰਹੇ ਹਾਂ। ਸੋ ਸਾਡੀ ਅੱਜ ਵੀ ਟੀਮ ਉੱਥੇ ਖੜੀ ਆ। ਅਸੀਂ ਰੋਜ਼ ਤਕਰੀਬਨ ਕੁਛ ਨਾ ਕੋਈ ਸਮਾਨ ਚੱਕ ਕੇ ਲਿਆਉਂਦੇ ਆਂ ਔਰ ਜੁਰਮਾਨਾ ਕਰਕੇ ਛੱਡਦੇ ਆਂ। ਤੁਹਾਨੂੰ ਸਭ ਨੂੰ ਬੇਨਤੀ ਆ ਇਹ ਪੀਲੀ ਪੱਟੀ ਕੋਈ ਸਾਡੀ ਦਹਿਸ਼ਤ ਨਹੀਂ। ਇਹ ਤੁਹਾਡੇ ਸਹੂਲਤਾਂ ਲਈ ਲਾਈ ਆ। ਦੇਖੋ ਮਾਚੀਵਾੜਾ ਉਹੀ ਵੇਚਾ ਰਹਾ ਹੂੰ। ਗਾਗ ਵੀ ਵੱਧ ਚੁੱਕਿਆ। ਲੋਕ ਸਮਰਾਲੇ ਦਰਾਹੇ ਜਾਣ ਵਾਲੇ ਸਮਾਨ ਲੋਕ ਤੋ ਬੇਨਤੀ ਕਰਾਂਗੇ ਸਾਡਾ ਸਹਿਯੋਗ ਕਰੇ